ਹਾਂਜੀ ਮੰਮੀ ਜੀ।
ਵੀ ਪੁੱਤ, ਮੈਂ ਤੇਰੀ ਦਾਦੀ ਕੋਲ ਹਸਪਤਾਲ ਆਈ, ਉਹ ਸੀਰੀਅਸ ਬੜੀ ਹੈ ਤੇ ਉਹਨੂੰ ਕੁਝ ਵੀ ਹੋ ਸਕਦਾ। ਉਹ ਕਹਿੰਦੀ ਮੇਰੀ ਜਾਇਦਾਦਾਂ ਚੋਂ ਹਿੱਸਾ ਤੁਸੀਂ ਵੀ ਲੈ ਲਿਓ। ਤੇ ਪੁੱਤ, ਮੇਰੇ ਕੋਲ ਕਾਪੀ ਪੈਨ ਹੈਗਾ, ਤੂੰ ਲਿਖ ਲੈ, ਉਹ ਲਿਖਾਉਣ ਲੱਗੀ ਹੈ ਮੈਨੂੰ।
ਤੇ ਡਾਕਟਰ ਕੀ ਆਂਦੇ ਆ?
ਵੀ ਕੰਜਰਾ, ਡਾਕਟਰ ਵੀ ਇਹੋ ਕਹਿੰਦੇ, ਇੱਕ ਜੋ ਲਿਖਾਉਣਾ ਲਿਖਾ ਲਓ, ਇੱਕੋ ਥੋੜਾ ਟਾਈਮ ਆ। ਤੂੰ ਵੱਖਰੀਆਂ ਕਹਾਣੀਆਂ ਪਾਈ ਜਾਂਦਾ, ਵੱਡਾ ਐਮਬੀਬੀਐਸ ਡਾਕਟਰ।
ਬਾਕੀ ਭੂਆ ਭਾ ਹੋਣੀ ਸਾਰੀਆਂ ਕਿੱਥੇ ਆ?
ਵੀ ਕੰਜਰਾ, ਜੇ ਤੇਰੀ ਦਾਦੀ ਮੈਨੂੰ ਜਾਇਦਾਦ ਕੱਲੀ ਨੂੰ ਲਿਖਾਉਣ ਲੱਗੀ ਆ ਤੇ ਲਿਖ ਲਾ, ਤੈਨੂੰ ਕੀ ਮੌਤ ਪੈਂਦੀ ਲਿਖਣ ਲੱਗਿਆ? ਅੱਜ ਤੈਨੂੰ ਭੂਆ ਚੇਤੇ ਆਈ ਜਾਂਦੀ ਹੈ, ਜਿਨ੍ਹਾਂ ਨੇ ਸਾਰੀ ਉਮਰ ਤੈਨੂੰ ਸਤਿ ਸ੍ਰੀ ਅਕਾਲ ਦਾ ਸਿੱਧੇ ਮੂੰਹ ਜਵਾਬ ਨਹੀਂ ਦਿੱਤਾ।
ਲਿਖਾ ਲਿਖਾ।
ਲਿਖ, ਦੋ ਸੌ ਗਜ ਦਾ ਤਰਨਤਾਰਨ ਰੋਡ ਤੇ ਪਲਾਟ ਹੈ, ਉਹ ਚੋਂ ਹਿੱਸਾ ਲੈਣਾ। ਬਟਾਲਾ ਰੋਡ ਦੁਕਾਨ, ਉਹ ਚੋਂ ਹਿੱਸਾ ਲੈਣਾ। ਪੁਤਲੀ ਘਰ ਗੋਦਾਮ, ਉਹ ਚੋਂ ਹਿੱਸਾ ਲੈਣਾ। ਅੰਮ੍ਰਿਤਸਰ ਬੱਸ ਸਟੈਂਡ ਸੱਤ ਰਕਸ਼ੇ ਤੇਰੇ ਦਾਦੇ ਦੇ ਚੱਲਦੇ, ਉਹ ਚੋਂ ਹਿੱਸਾ ਲੈਣਾ। ਇਹ ਸਾਰਾ ਕੁਝ ਜਿਹੜੇ ਪੇਜ ਤੇ ਲਿਖਿਆ ਸੀ ਨਾ, ਉਹ ਪੇਜ ਸੰਭਾਲ ਕੇ ਰੱਖੀ, ਮੈਂ ਤੇਰੇ ਕੋਲ ਲੈ ਲੂੰਗੀ।
ਉਹ ਚੱਲ ਠੀਕ ਹੈ ਮੰਮੀ, ਮੈਂ ਲਿਖ ਲਿਆ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਮੰਮੀ!
ਵੀ ਕੰਜਰਾ, ਕੀ ਹੋਇਆ? ਕੀ ਕਰਤਾ ਈ? ਦੱਸ ਮੈਨੂੰ।
ਅੱਗ ਪਤਾ ਨਹੀਂ ਮੰਮੀ ਕਿੱਦਾਂ ਲੱਗ ਗਈ ਉਹ।
ਜਿਹੜੇ ਪੇਜ ਤੇ ਸਾਰਾ ਕੁਝ ਲਿਖਿਆ, ਉਹ ਬਚ ਗਿਆ?
ਲਿਖਿਆ ਤਾਂ ਸੜ ਗਿਆ।
ਵੇ ਕੰਜਰਾ, ਰਜਿਸਟਰੀ ਹੋਣ ਤੋਂ ਪਹਿਲੇ ਤੂੰ ਪ੍ਰਾਪਰਟੀ ਸਾਰੀ ਸਾੜਤੀ ਓ।